Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਰੱਖਣ ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਹੀ। ਤੇ ਲੋ ਜੀ, ਅੱਜ ਦਾ ਜਿਹੜਾ ਵੀਡੀਓ ਆ, ਤੁਹਾਡੇ ਨਾਲ ਇੱਕ ਅਜਿਹੀ ਕਰੀਮ ਸ਼ੇਅਰ ਕਰੂੰਗੀ ਜੋ ਕਿ ਤੁਹਾਡੇ ਫੇਸ ਨੂੰ ਬਹੁਤ ਜ਼ਿਆਦਾ ਗਲੋ ਦੇਊਗੀ, ਹੈ ਨਾ। ਜਿਹੜੀ ਕਰੀਮ ਆ ਇਹ ਬਾਜ਼ਾਰੋਂ ਆਪਾਂ ਲੈ ਕੇ ਆਉਣੇ ਆ, ਜਿਵੇਂ ਅੱਜ ਕੱਲ੍ਹ ਤਾਂ ਉਹੀ ਆਪਣਾ ਧੁੱਪ ਦੇ ਵਿੱਚ ਫੇਸ ਰੜ ਜਾਂਦਾ ਗਾ, ਹਨਾ। ਕੰਮ ਕਾਰਾਂ ਦੇ ਵਿੱਚ, ਘਰ ਦੇ ਕੰਮਾਂ ਕਾਰਾਂ ਦੇ ਵਿੱਚ ਵੀ ਆਪਣਾ ਜਿਹੜਾ ਰੰਗ ਕਾਲਾ ਹੋ ਜਾਂਦਾ ਗਾ, ਹਨਾ। ਇਹਨੂੰ ਤੁਸੀਂ ਨੈਕ ਤੇ ਵੀ ਅਪਲਾਈ ਕਰ ਸਕਦੇ ਹੋ, ਫੇਸ ਤੇ ਤਾਂ ਇਹ ਲਾਉਣੀ ਲਾਉਣੀ ਆ। ਇਹਨੂੰ ਤੁਸੀਂ ਰਾਤ ਨੂੰ ਲਾ ਕੇ ਸੌਂ ਜਾਓ, ਚਾਹੇ ਦਿਨ ਲਾ ਕੇ ਸੌਂ ਜਾਓ, ਹਨਾ, ਮਤਲਬ ਕੰਮ ਕਾਰ ਕਰਨ ਤੋਂ ਬਾਅਦ ਲਾ ਲਓ। ਤੇ ਬਹੁਤ ਵਧੀਆ ਕਰੀਮ ਆਗੀ। ਮੈਂ ਕਿਹਾ ਚਲੋ ਅੱਜ ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਕਾਫੀ ਟਾਈਮ ਤੋਂ ਮੈਂ ਇਹ ਕਰੀਮ ਬਣਾਉਣੀ ਸੀ। ਗੁਲਾਬ ਦੇ ਫੁੱਲ ਸੀਗੇ ਜਿਹੜੇ ਮੇਰੇ ਕੋਲ, ਉਹ ਵੀ ਹੈਗੇ ਸੀ, ਕਿਉਂਕਿ ਇਹਦੇ ਵਿੱਚ ਗੁਲਾਬ ਦੇ ਫੁੱਲਾਂ ਤੋਂ ਹੀ ਜਿਹੜੀ ਆਪਾਂ ਮੇਨ ਇਨਗਰੀਡੀਐਂਟ ਆ ਜਿਹੜਾ ਇਹ ਕਰੀਮ ਦਾ ਹੈਗਾ ਗੁਲਾਬ ਦੇ ਫੁੱਲ, ਠੀਕ ਆ ਜੀ। ਗੁਲਾਬ ਦੇ ਫੁੱਲਾਂ ਤੋਂ ਆਪਾਂ ਗੁਲਾਬ ਵਾਲੀ ਜਿਹੜੀ ਕਰੀਮ ਬਣਾਵਾਂਗੇ, ਠੀਕ ਆ ਜੀ। ਤੇ ਕਾਫੀ ਟਾਈਮ ਤੋਂ ਮੈਂ ਫੁੱਲ ਲਿਆ ਕੇ ਰੱਖੇ ਹੋਏ ਸੀ, ਜਿਵੇਂ ਬਵਾਸੀਰ ਦੀ ਦਵਾਈ ਬਣਾਉਂਦੀ ਰਹਿੰਦੀ ਹਾਂ, ਉਹਦੇ ਵਿੱਚ ਵੀ ਬਵਾਸੀਰ ਦੇ ਵਿੱਚ ਵੀ ਨਾ ਆਪਾਂ ਗੁਲਾਬ ਦੇ ਫੁੱਲਾਂ ਦੀ ਜ਼ਰੂਰਤ ਪੈਂਦੀ ਹੈਗੀ, ਹੈ ਨਾ। ਤੇ ਤਾਂ ਕਰਕੇ ਮੈਂ ਲਿਆ ਕੇ ਰੱਖਦੀ ਹਾਂ, ਪਰ ਮੇਰੇ ਕੋਲ ਵਿਟਾਮਿਨ ਈ ਦੇ ਕੈਪਸੂਲ ਨਹੀਂ ਸੀਗੇ ਤੇ ਕੱਲ ਮੈਂ ਮੰਗਵਾਏ ਨੇ। ਚਲੋ ਅੱਜ ਵੀਡੀਓ ਬਣਾਉਣੇ ਆ, ਕਰੀਮ ਵੀ ਨਾਲ ਨਾਲ ਤੁਹਾਨੂੰ ਬਣਾ ਕੇ ਦਿਖਾਉਂਗੀ ਵੀ ਕਿਵੇਂ ਮੈਂ ਬਣਾ ਰਹੀ ਇਹਨੂੰ। ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਭਈ ਬਣਾ ਸਕਦੇ ਹੋ, ਜੇ ਨਹੀਂ ਬਣਾਉਣੀ ਤਾਂ ਤੁਸੀਂ ਦੇਖ ਲਿਓ, ਠੀਕ ਆ ਜੀ। ਤੇ ਕਰਦੇ ਆਪਾਂ ਵੀਡੀਓ ਨੂੰ ਸਟਾਰਟ। ਤੇ ਅੱਜ ਮੈਂ ਆਹ ਵਾਲੇ ਏਅਰਿੰਗ ਪਾ ਲਏ। ਇਹ ਮੇਰੇ ਕੋਲ ਨਾ ਕਾਫੀ ਟਾਈਮ ਤੋਂ ਨੇ ਸੀ, ਦੋ ਲੈ ਕੇ ਆਈਆਂ ਸੀ, ਮਤਲਬ ਕਿ ਨਿਸ਼ਾਨ ਦੀ ਮੰਮੀ ਵੀ ਲੈ ਕੇ ਆਈ ਸੀ, ਮੈਂ ਵੀ ਲੈ ਕੇ ਆਈ ਸੀ, ਦੋਨੋਂ ਜਣੇ ਲੈ ਕੇ ਆਈਆਂ ਸੀ ਅਸੀਂ ਦੋ ਦੋ।
ਉਹ ਪਤਾ ਨਹੀਂ ਦੋ ਲੈ ਕੇ ਆਈ ਸੀ, ਪਤਾ ਨਹੀਂ ਇੱਕ, ਮੈਂ ਦੋ ਲੈ ਕੇ ਆਈ ਸੀ ਇਸ ਤਰ੍ਹਾਂ ਦੇ। ਇੱਕ ਮੈਂ ਪੀਚ ਕਲਰ ਦਾ ਲੈ ਕੇ ਆਈ ਸੀ, ਪੀਚ ਕਲਰ ਦਾ ਸੂਟ ਸੀਗਾ, ਇੱਕ ਮੇਰੇ ਕੋਲ ਰਾਣੀ ਸ਼ੇਡ ਦਾ ਸੂਟ ਸੀਗਾ, ਉਸ ਨਾਲ ਲੈ ਕੇ ਆਈ ਸੀ। ਅੱਜ ਮੈਂ ਆਹ ਵਾਲੇ ਸੂਟ ਨਾਲ ਇਹ ਮੈਚਿੰਗ ਕਰਕੇ ਪਾਏ ਨੇ। ਇਹਦੇ ਨਾਲ ਇਹਦੇ ਵਿੱਚ ਹੈਗਾ ਨਾ ਇਦਾਂ ਦਾ ਕਲਰ, ਮੈਂ ਕਿਹਾ ਚਲੋ ਅੱਜ ਥੋੜਾ ਜਿਹਾ ਚੇਂਜ ਹੁੰਨੇ ਆ। ਤੇ ਵੈਸੇ ਤਾਂ ਮੈਨੂੰ ਬਹੁਤ ਘੱਟ ਆਦਤ ਹੈ ਮੈਂ ਪਾਉਣ ਦੀ, ਹਨਾ, ਈਅਰਿੰਗਸ ਵੱਡੇ ਵੱਡੇ ਮੈਨੂੰ ਬਹੁਤ ਘੱਟ। ਪਹਿਲਾਂ ਮੈਂ ਬਹੁਤ ਪਾਉਂਦੀ ਹੁੰਦੀ ਸੀ, ਬਹੁਤ ਜ਼ਿਆਦਾ ਮੈਨੂੰ ਸ਼ੌਂਕ ਹੁੰਦਾ ਸੀ। ਨੈਕਲੈਸ ਦਾ ਵੀ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀ, ਮੈਂ ਪਾਉਂਦੀ ਹੁੰਦੀ ਸੀ। ਜੋ ਵੀ ਮੈਨੂੰ ਪਸੰਦ ਆ ਜਾਂਦਾ ਮੈਂ ਮਤਲਬ ਪਾ ਲੈਂਦੀ ਸੀਗੀ। ਪਰ ਹੁਣ ਚਲੋ ਬੱਚੇ ਵੱਡੇ ਹੋ ਗਏ ਹਨਾ, ਹੁਣ ਆਪਣੇ ਆਪ ਜਿਵੇਂ ਜਿਵੇਂ ਆਪਣੀ ਉਮਰ ਦਾ ਹਿਸਾਬ ਹੁੰਦਾ ਹਨਾ, ਪਰ ਉਵੇਂ ਉਵੇਂ ਆਪਾਂ ਚੇਂਜ ਹੁੰਦੇ ਜਾਂਦੇ ਹਾਂ ਹਨਾ। ਤਾਂ ਅੱਜ ਮੈਨੂੰ ਸਾਹਮਣੇ ਦਿਖ ਗਏ ਇਹ, ਮੈਂ ਪਾ ਲਏ। ਮੈਂ ਕਿਹਾ ਚਲੋ ਹੁਣ ਪਏ ਨੇ ਹਨਾ, ਤਾਂ ਪਾ ਲੈਂਦੇ ਆਂਗੇ। ਅੱਜ ਅੱਜ ਹੀ ਪਾਉਂਗੀ ਬਸ, ਮੈਂ ਵੀਡੀਓ ਬਣਾਉਣ ਦੇ ਲਈ ਪਾ ਲਏ। ਮੈਂ ਕਿਹਾ ਚਲੋ ਅੱਜ ਨਾਲੇ ਵੀਡੀਓ 'ਚ ਚੇਂਜ ਜਾ ਹੋ ਜਾਊਗਾ ਤੇ ਨਾਲੇ ਦੱਸਿਓ ਕਿਵੇਂ ਲੱਗ ਰਹੇ ਨੇ ਹਨਾ। ਪਰ ਮੈਨੂੰ ਤਾਂ ਬਹੁਤ ਜ਼ਿਆਦਾ ਲੰਬੇ ਲੱਗ ਰਹੇ ਨੇ ਇਹ ਹਨਾ, ਵੀ ਆਊਟ ਜਿਹੇ ਨਾ ਲੱਗਦੇ ਹੋਣ, ਪਰ ਚਲੋ ਕਦੇ ਕਦੇ ਕਰ ਲੈਣਾ ਚਾਹੀਦਾ ਆਪਣਾ ਸ਼ੌਂਕ ਪੂਰਾ ਹਨਾ। ਤੇ ਲਓ ਜੀ, ਬਸ ਸਿੰਪਲ ਇਹੀ ਪਾਏ ਨੇ। ਆਹ ਚੂੜੀਆਂ ਨੇ ਨਾਲ ਮੈਚਿੰਗ, ਮੈਂ ਚੂੜੀਆਂ ਪਾ ਲਈਆਂ। ਮੈਂ ਕਿਹਾ ਚਲੋ ਚੂੜੀਆਂ ਵੀ ਨਾਲ ਪਾ ਲੈਂਦੇ ਆਂਗੇ ਹਨਾ। ਤੇ ਲਓ ਜੀ, ਤਿਆਰ ਹੋ ਕੇ ਹੁਣ ਆਪਾਂ ਵੀਡੀਓ ਬਣਾਉਣੇ ਆਂਗੇ, ਕਰੀਮ ਬਣਾਉਣੇ ਆ, ਠੀਕ ਹੈ ਜੀ। ਇਹਨੂੰ ਜਿਹੜੀ ਇਹ ਕਰੀਮ ਆ ਕੋਈ ਵੀ ਲਾ ਸਕਦੇ ਨੇ ਭੈਣਾਂ, ਆਲ ਸਕਿਨ ਟਾਈਪ ਆ ਹਨਾ। ਇਹਦਾ ਕੋਈ ਨੁਕਸਾਨ ਨਹੀਂ, ਕਿਸੇ ਨੂੰ ਵੀ ਨੁਕਸਾਨ ਨਹੀਂ ਹੈਗਾ। ਤੇ ਉਹ ਅੱਗੇ ਦੱਸੂਗੀ ਵੀ ਜਿਹੜੀ ਚੀਜ਼ ਤੋਂ ਤੁਹਾਨੂੰ ਅਲਰਜੀ ਉਹ ਤੁਸੀਂ ਨਹੀਂ ਪਾ ਸਕਦੇ ਤਾਂ ਤੁਸੀਂ ਕੀ ਪਾ ਸਕਦੇ ਹੋ, ਉਹ ਵੀ ਦੱਸੂ। ਜੇਕਰ ਤੁਸੀਂ ਬਣਾਉਣਾ ਹੀ ਹੋਈ ਤਾਂ ਬਣਾ ਲਿਓ ਜੀ, ਨਹੀਂ ਮੈਂ ਅੱਜ ਬਣਾ ਕੇ ਆਪਣੇ ਲਈ ਰੱਖਦੀ ਹਾਂ ਸਟੋਰ ਕਰਕੇ ਇਹਨੂੰ ਹਫ਼ਤੇ ਦਸ ਦਿਨਾਂ ਦੇ ਲਈ ਫਰਿੱਜ ਦੇ ਵਿੱਚ ਹੀ ਰੱਖੂੰਗੀ, ਠੀਕ ਆ ਜੀ। ਤੇ ਆਪਣਾ ਵੀ ਨਾਲ ਨਾਲ ਧਿਆਨ ਰੱਖਣਾ ਚਾਹੀਦਾ। ਵੈਸੇ ਮੇਰਾ ਫੇਸ ਠੀਕ ਹੈਗਾ ਵੀ ਠੀਕ ਆ, ਬਹੁਤ ਜ਼ਿਆਦਾ ਠੀਕ ਆ। ਮੈਂ ਇਹ ਕਹਿ ਸਕਦੀ ਹਾਂ ਮੇਰਾ ਮਤਲਬ ਕਿ ਫੇਸ ਆ ਜਿਹੜਾ ਉਹ ਪਚਾਨਵੇਂ ਪਰਸੈਂਟ ਠੀਕ ਆ, ਠੀਕ ਆ ਜੀ। ਪਹਿਲਾਂ ਪੂਰਾ ਹੀ ਹੰਡਰਡ ਪਰਸੈਂਟ ਵਿਗੜਿਆ ਹੋਇਆ ਸੀ, ਹੁਣ ਪਚਾਨਵੇਂ ਪਰਸੈਂਟ ਜਿਹੜਾ ਠੀਕ ਆ, ਪੰਜ ਪਰਸੈਂਟ ਬਸ ਆਹੀ ਹੈ ਜੀ। ਪੰਜ ਪਰਸੈਂਟ ਇੱਥੇ ਇੱਕ ਲਾਈਨ ਹੈ ਜਿਹੜੀ ਹਲਕੀ ਆ, ਬਿਲਕੁਲ ਤੁਹਾਨੂੰ ਨਜ਼ਰ ਆਉਂਦੀ ਹੋਊਗੀ, ਇਹੀ ਹੈਗੀ, ਠੀਕ ਆ ਜੀ। ਤੇ ਹੋਰ ਕੋਈ ਦਵਾਈ ਨਹੀਂ ਖਾਂਦੀ ਮੈਂ, ਕੁਛ ਨਹੀਂ ਖਾਂਦੀ, ਠੀਕ ਆ ਜੀ। ਇਹੀ ਆਪਣੇ ਘਰ ਬਣਾ ਕੇ ਜਿਹੜੇ ਹੁੰਦੇ ਨੇ ਦੇਸੀ, ਆਪਣੇ ਕਿਚਨ ਦੇ ਵਿੱਚੋਂ ਹੀ ਮਿਲ ਜਾਂਦੀਆਂ ਨੇ ਚੀਜ਼ਾਂ ਹਨਾ, ਉਹਨਾਂ ਤੋਂ ਹੀ ਬਣਾ ਕੇ ਕਦੇ ਕਰੀਮ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਐਂ ਲਗਾਉਂਦੀ ਰਹਿੰਦੀ ਹਾਂ। ਤੇ ਅੱਜ ਆਪਾਂ ਜਿਹੜੀ ਗੁਲਾਬ ਵਾਲੀ ਕਰੀਮ ਲਗਾਵਾਂਗੇ, ਠੀਕ ਹੈ ਜੀ। ਚਲੋ ਜੀ, ਆਪਾਂ ਕਰੀਮ ਨੂੰ ਪਹਿਲਾਂ ਬਣਾਉਣ ਦੇ ਲਈ ਜੋ ਵੀ ਪ੍ਰੋਸੈਸ ਉਹ ਸਟਾਰਟ ਕਰਦੇ ਆ, ਕਿਉਂਕਿ ਦਸ ਵੀਹ ਮਿੰਟ ਆਪਾਂ ਜਾਂ ਅੱਧਾ ਘੰਟਾ ਕਹਿ ਲਈਏ ਜਿਹੜੇ ਗੁਲਾਬ ਦੇ ਫੁੱਲ ਨੇ ਉਹ ਭਿਉਂ ਕੇ ਰੱਖਣੇ ਨੇ। ਪਹਿਲਾਂ ਆਪਾਂ ਚੱਲਦੇ ਹਾਂ ਕਿਚਨ 'ਚ, ਜਿਹੜੇ ਗੁਲਾਬ ਦੇ ਫੁੱਲ ਨੇ ਉਹ ਭਿਉਣੇ ਆ। ਵੈਸੇ ਮੈਂ ਪਹਿਲਾਂ ਭਿਉਂਤੇ ਸੀ, ਪਰ ਤੁਹਾਡੇ ਨਾਲ ਵੀਡੀਓ ਮੈਂ ਸ਼ੇਅਰ ਕਰ ਰਹੀ ਹੈਗੀ, ਠੀਕ ਹੈ ਜੀ। ਮੈਂ ਪਹਿਲਾਂ ਹੀ ਭਿਉਂ ਕੇ ਰੱਖਦੇ ਸੀ ਕਿਉਂਕਿ ਫਿਰ ਟਾਈਮ ਲੱਗ ਜਾਂਦਾ, ਫਿਰ ਮੈਨੂੰ ਇਹ ਹੋ ਜਾਂਦਾ ਵੀ ਫਿਰ ਘਰ ਸਾਰੇ ਆ ਜਾਂਦੇ ਨੇ, ਫਿਰ ਥੋੜ੍ਹਾ ਜਿਹਾ ਆਵਾਜ਼ ਦੀ ਪ੍ਰੋਬਲਮ ਹੋ ਜਾਂਦੀ ਹੈ, ਸਾਰੇ ਹੁੰਦੇ ਨੇ, ਫਿਰ ਮੇਰਾ ਖਾਣੇ ਦਾ ਵੀ ਦੁਪਹਿਰੇ ਟਾਈਮ ਹੋ ਜਾਂਦਾ ਹੈਗਾ ਹਨਾ। ਪਰ ਇਹ ਨਹੀਂ ਵੀ ਡੇਲੀ ਖਾਣਾ ਬਣਦਾ, ਚਲੋ ਇਹ ਵੀ ਜਦੋਂ ਘਰ ਹੁੰਦੇ ਨੇ ਫਿਰ ਤਾਂ ਬਣਦਾ ਹੀ ਬਣਦਾ ਹਨਾ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਸਟਾਰਟ, ਆਪਾਂ ਕਰੀਮ ਬਣਾਉਣੀ ਸ਼ੁਰੂ ਕਰਦੇ ਹਾਂ।
ਜੀ ਸਭ ਤੋਂ ਪਹਿਲਾਂ ਜਿਹੜੇ ਗੁਲਾਬ ਦੇ ਫੁੱਲ ਨੇ, ਮੇਰੇ ਕੋਲ ਸੁੱਕੇ ਗੁਲਾਬ ਦੇ ਫੁੱਲ ਨੇ, ਤੁਸੀਂ ਫਰੈਸ਼ ਵੀ ਲੈ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗੇ ਨੇ ਫਰੈਸ਼ ਗੁਲਾਬ ਦੇ ਫੁੱਲ ਲਓ। ਉਹਨੂੰ ਤੁਸੀਂ ਗੁਲਾਬ ਜਲ ਦੇ ਵਿੱਚ ਵੀ ਭਿਉਂ ਸਕਦੇ ਹੋਗੇ, ਠੀਕ ਆ ਜੀ, ਤੇ ਚੌਲਾਂ ਵਾਲੇ ਪਾਣੀ ਵਿੱਚ ਵੀ ਭਿਉਂ ਸਕਦੇ ਹੋ ਤੇ ਗਰਮ ਦੁੱਧ ਵਿੱਚ ਵੀ ਭਿਉਂ ਸਕਦੇ ਹੋ। ਮੈਂ ਬਿਲਕੁਲ ਠੰਡਾ ਦੁੱਧ ਲਿਆ, ਮੈਂ ਠੰਡੇ ਦੁੱਧ ਦੇ ਵਿੱਚ ਭਿਉਂ ਕੇ ਅੱਧੇ ਘੰਟੇ ਲਈ ਰੱਖੂੰ, ਕਿਉਂਕਿ ਮੇਰੇ ਕੋਲ ਕਾਫੀ ਟਾਈਮ ਆ। ਨਹਾਉਣ ਤੋਂ ਪਹਿਲਾਂ ਮੈਂ ਇਹ ਕੰਮ ਕਰਕੇ ਚਲੀ ਗਈ ਸੀ, ਮਤਲਬ ਕਿ ਗੁਲਾਬ ਦੇ ਫੁੱਲ ਨੇ ਜਿਹੜੇ ਦੁੱਧ ਦੇ ਵਿੱਚ ਭਿਉਂ ਕੇ ਚਲੀ ਗਈ ਸੀਗੀ। ਅੱਧਾ ਕੁ ਘੰਟਾ ਤਕਰੀਬਨ ਮੈਂ ਇਹਨਾਂ ਨੂੰ ਭਿਉਂ ਕੇ ਰੱਖਿਆ ਹੈਗਾ। ਉਸ ਤੋਂ ਬਾਅਦ ਆਪਾਂ ਇਹਦੀ ਕਰੀਮ ਬਣਾਵਾਂਗੇ ਤੇ ਆਲ ਸਕਿਨ ਟਾਈਪ ਆ ਜਿਹੜੀ ਇਹ ਕਰੀਮ ਆ। ਤੁਸੀਂ ਮੈਂ ਇਹਨੂੰ ਚਾਰ ਪੰਜ ਚਮਚ ਦੀ ਦੁੱਧ ਦੇ ਵਿੱਚ ਬਣਾ ਰਹੀ ਹਾਂ, ਕਿਉਂਕਿ ਮੈਂ ਜ਼ਿਆਦਾ ਕੁਆਂਟਿਟੀ ਵਿੱਚ ਬਣਾ ਰਹੀ ਹੈਗੀ। ਜੇਕਰ ਤੁਸੀਂ ਥੋੜ੍ਹੇ ਚਮਚ ਦੋ ਚਮਚੇ ਬਣਾ ਕੇ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਜਿਵੇਂ ਥੋੜ੍ਹੇ ਜਿਹੇ ਗੁਲਾਬ ਦੇ ਫੁੱਲ ਲੈ ਲਓ, ਦੋ ਚਮਚ ਦੁੱਧ ਦੇ ਵਿੱਚ ਬਣਾ ਲਓ। ਤੁਸੀਂ ਬਣਾ ਕੇ ਦੇਖ ਲਓ, ਜੇਕਰ ਤੁਹਾਨੂੰ ਇਹ ਵਧੀਆ ਲੱਗੀ ਤਾਂ ਫਿਰ ਦੁਬਾਰਾ ਤੁਸੀਂ ਹੋਰ ਬਣਾ ਲਿਓ, ਹੈ ਨਾ। ਪਹਿਲਾਂ ਹੀ ਨਹੀਂ ਮੈਂ ਕਹੂੰਗੀ ਵੀ ਤੁਸੀਂ ਡੱਬੀ ਭਰ ਕੇ ਬਣਾ ਲਓ। ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਪਹਿਲਾਂ ਘੱਟ ਕੁਆਂਟਿਟੀ ਦੇ ਵਿੱਚ ਬਣਾ ਕੇ ਦੇਖ ਲਓ, ਜੇ ਵਧੀਆ ਲੱਗਦੀ ਹੈ ਫਿਰ ਤੁਸੀਂ ਇਹਨੂੰ ਦੁਬਾਰਾ ਬਣਾ ਲਿਓ, ਠੀਕ ਆ ਜੀ। ਆਲ ਸਕਿਨ ਟਾਈਪ ਆ, ਇਹਨੂੰ ਜੈਂਟਸ ਲੋਕ ਵੀ ਲਾ ਸਕਦੇ ਨੇ, ਉੱਨੀ ਵੀਹ ਸਾਲ ਦੇ ਬੱਚੇ ਵੀ ਲਾ ਸਕਦੇ ਨੇ, ਠੀਕ ਆ ਜੀ। ਉਸ ਤੋਂ ਪਹਿਲਾਂ ਦੇ ਬੱਚਿਆਂ ਨੂੰ, ਜਿਵੇਂ ਦਸ ਸਾਲ ਦੇ ਬੱਚਿਆਂ ਨੂੰ ਤਾਂ ਦੇਖੋ ਕੋਈ ਜ਼ਰੂਰਤ ਪੈਂਦੀ ਨਹੀਂ। ਵੀਹ ਕੁ ਸਾਲ ਦੇ ਬੱਚੇ ਹੁੰਦੇ ਨੇ ਜਿਹੜੇ, ਉਹਨਾਂ ਨੂੰ ਜ਼ਿਆਦਾ ਡੀ ਟੈਨ ਜਾਂ ਸਨ ਟੈਨ ਦੀ ਪ੍ਰੋਬਲਮ ਹੁੰਦੀ ਹੈ, ਬਾਹਰ ਜਾਂਦੇ ਨੇ, ਹੈ ਨਾ, ਉਹਦੇ ਕਰਕੇ। ਲਓ ਜੀ, ਅੱਧਾ ਘੰਟਾ ਜਿਹੜਾ ਇਹਨੂੰ ਗੁਲਾਬ ਦੇ ਫੁੱਲਾਂ ਨੂੰ ਭਿੱਜਿਆਂ ਨੂੰ ਹੋ ਗਿਆ, ਠੀਕ ਆ ਜੀ, ਅੱਧਾ ਘੰਟਾ ਇਹਨਾਂ ਨੂੰ ਹੋ ਗਿਆ। ਤੇ ਹੁਣ ਆਪਾਂ ਇਹਨੂੰ, ਤੁਸੀਂ ਚਾਹੋ ਤਾਂ ਕਿਸੇ ਮਲਮਲ ਦੇ ਕੱਪੜੇ ਨਾਲ ਇਹਨੂੰ ਛਾਣ ਲਓ, ਪੁਣ ਲਓ, ਹਨਾ। ਤੇ ਮੈਂ ਮੈਨੂੰ ਥੋੜ੍ਹੀ ਜਿਹੀ ਅਲਰਜੀ ਹੈ, ਜਿਵੇਂ ਕਿ ਕੋਈ ਵੀ ਕੱਪੜਾ ਡਾਈ ਵਾਲਾ ਹੁੰਦਾ ਨਾ, ਮੈਨੂੰ ਅਲਰਜੀ ਹੈ, ਮੇਰਾ ਫੇਸ ਉਹ ਹੋ ਜਾਂਦਾ, ਤਾਂ ਕਰਕੇ ਮੈਂ ਚਾਹ ਪੁੰਨੀ ਦੇ ਨਾਲ ਹੀ ਇਹਨੂੰ ਜਿਹੜਾ ਪੁਣ ਕੇ ਦਾ ਜਿਹੜਾ ਕੱਢ ਲੂੰਗੀ, ਹੈ ਨਾ, ਦੁੱਧ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਲੈਣੇ ਆ ਵਿਟਾਮਿਨ ਈ ਦੇ ਕੈਪਸੂਲ, ਈਵੀਓਨ ਦੇ ਨੇ ਜੀ, ਇਹ ਚਾਰ ਸੌ ਵਾਲੇ ਨੇ ਜੀ, ਠੀਕ ਆ। ਤੇ ਜਿਹੜੇ ਇਹ ਵਾਲੇ ਲੈਣੇ ਆਪਾਂ ਐਲੋਵੇਰਾ ਜੈਲ, ਤੁਸੀਂ ਕੋਈ ਵੀ ਲੈ ਸਕਦੇ ਹੋ, ਵਾਈਟ ਕਲਰ ਦੇ ਵਿੱਚ ਵੀ ਆਉਂਦਾ, ਕੋਈ ਵੀ ਲੈ ਸਕਦੇ ਹੋ ਜਿਹੜਾ ਇਹ ਜੈਲ ਹੈ ਐਲੋਵੇਰਾ। ਤੇ ਵਿਟਾਮਿਨ ਈ ਦੇ ਤੁਸੀਂ ਕੈਪਸੂਲ ਲੈਣੇ ਨੇ। ਤੇ ਇਹ ਆਪਾਂ ਨੂੰ ਬਸ ਇਹੀ ਚੀਜ਼ਾਂ ਚਾਹੀਦੀਆਂ ਨੇ। ਗੁਲਾਬ ਦੇ ਫੁੱਲ ਜਿਵੇਂ ਮੈਂ ਇਹ ਦੁੱਧ ਦੇ ਵਿੱਚ ਭਿਉਂਤੇ ਨੇ ਜਿਹੜੇ, ਹਨਾ, ਸੀਗੇ ਗੁਲਾਬ ਦੇ ਫੁੱਲ, ਤੁਸੀਂ ਇਹਨੂੰ ਉਬਲਦੇ ਦੁੱਧ 'ਚ ਵੀ ਭਿਉਂ ਸਕਦੇ ਹੋ, ਠੰਡੇ ਦੁੱਧ ਦੇ ਵਿੱਚ ਵੀ ਭਿਉਂ ਸਕਦੇ ਹੋ, ਹਨਾ। ਤੇ ਦੂਸਰਾ, ਜੇਕਰ ਤੁਹਾਨੂੰ ਦੁੱਧ ਨਹੀਂ ਸੂਟ ਕਰਦਾ, ਤੁਸੀਂ ਦੁੱਧ ਦੇ ਵਿੱਚ ਨਹੀਂ ਭਿਉਣਾ ਚਾਹੁੰਦੇ, ਹਨਾ, ਤਾਂ ਤੁਸੀਂ ਇਹਨੂੰ ਗੁਲਾਬ ਜਲ ਦੇ ਵਿੱਚ ਵੀ ਭਿਉਂ ਸਕਦੇ ਹੋ। ਜੇਕਰ ਤੁਹਾਨੂੰ ਗੁਲਾਬ ਜਲ ਨਹੀਂ ਸੂਟ ਕਰਦਾ ਤਾਂ ਤੁਸੀਂ ਇਹਨੂੰ ਦੁੱਧ ਕਰਕੇ ਮੱਖੇ ਆਉਂਦੇ ਨੇ, ਤਾਂ ਤੁਸੀਂ ਇਹਨੂੰ ਦੁੱਧ ਦੇ ਵਿੱਚ ਹੀ ਭਿਉਂ ਸਕਦੇ ਹੋ ਜੇਕਰ ਤੁਹਾਨੂੰ ਗੁਲਾਬ ਜਲ ਨਹੀਂ ਸੂਟ ਕਰਦਾ, ਹਨਾ। ਜਾਂ ਤੁਸੀਂ ਇਹਨੂੰ ਚੌਲਾਂ ਵਾਲਾ ਪਾਣੀ ਹੁੰਦਾ ਜਿਹੜਾ, ਹਨਾ, ਚੌਲਾਂ ਵਾਲੇ ਪਾਣੀ ਦੇ ਵਿੱਚ ਵੀ ਮਤਲਬ ਚੌਲ ਪਾ ਦਿਓ, ਹਨਾ, ਤੇ ਨਾਲ ਹੀ ਗੁਲਾਬ ਜਲ ਪਾ ਦਿਓ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਸ਼ ਮਸਲ ਕੇ, ਹਨਾ, ਪੁਣ ਲਓ। ਇਹ 'ਚ ਪ੍ਰੈਸ ਪ੍ਰੋਸੈਸ ਆ ਜਿਹੜਾ, ਤੁਸੀਂ ਇਹ ਵੀ ਕਰ ਸਕਦੇ ਹੋ, ਠੀਕ ਆ ਜੀ। ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉਵੇਂ ਕਰ ਲੈਣਾ। ਲਓ ਜੀ, ਹੁਣ ਆਪਾਂ ਇਹਨੂੰ ਪੁਣ ਲੈਂਦੇ ਹਾਂ, ਠੀਕ ਆ ਜੀ। ਮੈਂ ਜਿਵੇਂ ਦੱਸਿਆ ਤੁਹਾਨੂੰ, ਮੈਨੂੰ ਕੱਪੜੇ ਤੋਂ ਅਲਰਜੀ ਹੈਗੀ, ਕਿਉਂਕਿ ਮੈਨੂੰ ਡਰ ਲੱਗਦਾ ਹੁੰਦਾ ਵੀ ਕੋਈ ਵੀ ਚਾਹੇ ਕਾਟਨ ਦਾ ਕੱਪੜਾ ਕੁਛ ਵੀ, ਜੇ ਉਹਦਾ ਥੋੜ੍ਹਾ ਬਹੁਤਾ ਵੀ ਕਲਰ ਚਲਿਆ ਗਿਆ ਤਾਂ ਮੇਰਾ ਪੂਰਾ ਫੇਸ ਖਰਾਬ ਹੋ ਜੂ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਅਲਰਜੀ ਹੈ। ਦੁਪੱਟੇ ਵੀ ਤਾਂ ਕਰਕੇ ਜ਼ਿਆਦਾ ਮੈਂ ਜਿਹੜੇ ਡਾਈ ਕਰੇ ਹੁੰਦੇ ਨੇ ਉਹ ਮੈਨੂੰ ਨਹੀਂ ਸੂਟ ਕਰਦੇ, ਹੈ ਨਾ।
ਤਾਂ ਉਹ ਤੁਸੀਂ ਆਪਣਾ ਦੇਖ ਲਿਓ, ਕਿਉਂਕਿ ਕਈ ਵਾਰ ਨਾ ਫਿਰ ਤੁਸੀਂ ਮੈਸੇਜ ਕਰਦੇ ਵੀ ਸਾਨੂੰ ਫਰਕ ਨਹੀਂ ਪਿਆ। ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖ ਲਿਆ ਕਰੋ, ਹਨਾ। ਸਾਰੀਆਂ ਚੀਜ਼ਾਂ ਸਾਰਿਆਂ ਨੂੰ ਨਹੀਂ ਸੂਟ ਕਰਦੀਆਂ ਹੁੰਦੀਆਂ। ਇੱਕ ਭੈਣ ਨੇ ਇੰਡੀਗੋ ਪਾਊਡਰ ਬਾਰੇ ਵੀ ਕਿਹਾ ਸੀਗਾ, ਉਹ ਕਹਿੰਦੇ ਸੀ ਵੀ ਇੰਡੀਗੋ ਪਾਊਡਰ ਨੁਕਸਾਨ ਕਰਦਾ, ਵੀ ਨਾ ਲਾਓ। ਦੇਖੋ, ਇਹ ਆਪਣੇ ਆਪਣੇ ਉਸ ਦਾ ਫਰਕ ਹੁੰਦਾ, ਕਈਆਂ ਨੂੰ ਕਈ ਚੀਜ਼ਾਂ ਸੂਟ ਕਰਦੀਆਂ ਨੇ, ਕਈਆਂ ਨੂੰ ਨਹੀਂ ਸੂਟ ਕਰਦੀਆਂ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿਹੜੀ ਚੀਜ਼ ਸੂਟ ਕਰਦੀ ਹੈ, ਕਿਹੜੀ ਸਾਨੂੰ ਨਹੀਂ ਸੂਟ ਕਰਦੀ। ਠੀਕ ਹੈ ਜੀ, ਮੇਰਾ ਕੰਮ ਆ ਦੱਸਣਾ, ਅੱਗੇ ਤੁਹਾਡੀ ਮਰਜ਼ੀ ਹੈ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਲਓ। ਲਓ ਜੀ, ਇਹਨੂੰ ਆਪਾਂ ਪੁਣ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਇਹਦਾ ਜਿਹੜਾ ਜੂਸ ਉਸ ਵਿੱਚੋਂ ਕੱਢ ਲੈਣਾ ਗਾ। ਤੁਸੀਂ ਚਾਹੋ ਤਾਂ ਕਿਸੇ ਮਲਮਲ ਦੇ ਕੱਪੜੇ ਨਾਲ ਵੀ ਕਰ ਸਕਦੇ ਹੋ, ਠੀਕ ਹੈ ਜੀ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਤੁਸੀਂ ਇਹਨੂੰ ਕਰ ਸਕਦੇ ਹੋ। ਤੇ ਲਓ ਜੀ, ਪੂਰਾ ਆਪਾਂ ਇਹਦਾ ਜਿਹੜਾ ਦੁੱਧ ਉਬਲਿਆ ਵੀ ਲੈ ਸਕਦੇ ਹੋ, ਠੰਡਾ ਵੀ ਲੈ ਪਾ ਸਕਦੇ ਹੋ, ਇਹਦੇ ਵਿੱਚ ਕੋਈ ਚੱਕਰ ਨਹੀਂ ਦੁੱਧ ਦਾ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਜਿਹੜਾ ਦੁੱਧ ਦੇ ਸਮੇਤ ਹੀ ਗੁਲਾਬ ਦੇ ਫੁੱਲਾਂ ਦਾ ਜਿਹੜਾ ਰਸ ਸੀਗਾ ਉਹ ਆਪਾਂ ਲੈ ਲਿਆ, ਠੀਕ ਹੈ ਜੀ। ਨੈਕਸਟ ਆਪਾਂ ਇਹਦੇ ਵਿੱਚ ਹੁਣ ਪਾਉਣੇ ਆਂਗੇ ਐਲੋਵੇਰਾ ਜੈਲ। ਬਹੁਤ ਵਧੀਆ ਕਰੀਮ ਹੈ ਇਹ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰ ਲਿਓ, ਜੇ ਤੁਸੀਂ ਤੁਸੀਂ ਬਣਾਉਣੀ ਹੈ ਤਾਂ ਬਣਾ ਸਕਦੇ ਹੋ। ਲਓ ਜੀ, ਇੱਕ ਚਮਚ ਆਪਾਂ ਜਿਹੜਾ ਹੋਰ ਪਾ ਦਿੰਨੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਕੈਪਸੂਲ ਪਾ ਦਿੰਨੇ ਆ, ਚਾਰ ਕੈਪਸੂਲ ਪਾਵਾਂਗੇ ਆਪਾਂ ਇਹਦੇ ਵਿੱਚ। ਲਓ ਜੀ, ਇੱਕ ਗਿਆ ਕੈਪਸੂਲ, ਦੂਸਰਾ ਵੀ ਗਿਆ। ਇਹ ਪਾਉਣੇ ਹੀ ਪਾਉਣੇ ਨੇ ਆਪਾਂ, ਜਿਹੜਾ ਵਿਟਾਮਿਨ ਈ ਦਾ ਕੈਪਸੂਲ ਆ ਇਹ ਆਪਾਂ ਪਾਉਣਾ ਹੀ ਪਾਉਣਾ ਇਹਦੇ ਵਿੱਚ। ਜੇ ਤੁਸੀਂ ਆਪਣੇ ਕੰਮ ਧੰਦੇ ਕਰਕੇ ਰਾਤ ਦੇ ਟਾਈਮ ਇਹਨੂੰ ਲਗਾ ਕੇ ਪੈਂਦੇ ਹੋ, ਸਵੇਰੇ ਹਲਕੇ ਜੇ ਮਤਲਬ ਨਿੱਘੇ ਜਿਹੇ ਪਾਣੀ ਨਾਲ ਧੋ ਲਓ ਫੇਸ, ਜਾਂ ਤਾਜ਼ਾ ਲੈ ਲਓ ਪਾਣੀ, ਹੈ ਨਾ, ਧੋ ਲਓ ਫੇਸ, ਦੇਖਿਓ ਫਿਰ ਤੁਸੀਂ ਇਹਨੂੰ ਟਰਾਈ ਕਰਿਓ ਕਰੀਮ ਨੂੰ, ਤੁਹਾਡਾ ਫੇਸ ਜਿਹੜਾ ਕਿੰਨਾ ਮਤਲਬ ਗਲੋ ਕਰਦਾ, ਕਿੰਨੀ ਤੁਹਾਡੀ ਸਕਿਨ ਉਹ ਹੋ ਜੂਗੀ ਵਧੀਆ। ਬਸ ਇਹਨੂੰ ਆਪਾਂ ਨੂੰ ਥੋੜ੍ਹਾ ਜਿਹਾ ਉਹ ਕਰਨਾ ਪਊਗਾ ਐਵੇਂ, ਫਿਰ ਇਹ ਕਰੀਮ ਫਾਰਮ ਦੇ ਵਿੱਚ ਹੋ ਜੂ, ਠੀਕ ਹੈ ਜੀ। ਆਪਾਂ ਥੋੜ੍ਹਾ ਜਿਹਾ ਇਹਨੂੰ ਐਵੇਂ ਘੁਮਾਵਾਂਗੇ ਪੰਜ ਸੱਤ ਮਿੰਟ।
ਲਓ ਜੀ, ਇਸ ਤਰ੍ਹਾਂ ਇਹ ਕਰੀਮ ਹੈ ਜਿਹੜੀ ਬਣ ਕੇ ਤਿਆਰ ਆ, ਠੀਕ ਆ ਜੀ। ਜੇਕਰ ਤੁਸੀਂ ਥੋੜੀ ਬਣਾਉਣੀ ਹੋ ਤਾਂ ਤੁਸੀਂ ਦੋ ਚਮਚ ਹੀ ਦੁੱਧ ਦੇ ਪਾਇਓ, ਠੀਕ ਆ। ਮੈਂ ਆਪਣੀ ਕਾਫੀ ਦਿਨਾਂ ਲਈ ਬਣਾ ਕੇ ਰੱਖ ਰਹੀ ਹੈਗੀ, ਕਿਉਂਕਿ ਮੈਨੂੰ ਇਹ ਕਰੀਮ ਬਹੁਤ ਵਧੀਆ ਲੱਗਦੀ ਹੈਗੀ। ਤੇ ਲਓ ਜੀ, ਇਸ ਤਰ੍ਹਾਂ ਬਣ ਗਈ ਇਹ। ਆਪਾਂ ਇਹਨੂੰ ਹੁਣ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਰੱਖ ਲਵਾਂਗੇ, ਛੋਟੀ ਜਿਹੀ ਡੱਬੀ ਦੇ ਵਿੱਚ। ਆ ਦੇਖੋ, ਇਸ ਤਰ੍ਹਾਂ ਬਣ ਗਈ ਇਹ। ਲਓ ਜੀ, ਇਹਨੂੰ ਆਪਾਂ ਕਿਸੇ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਲਾਂਗੇ। ਰੱਖਣੀ ਇਹ ਫਰਿੱਜ ਦੇ ਵਿੱਚ ਹੀ ਹੈਗੀ, ਠੀਕ ਆ ਜੀ। ਮੈਂ ਇਸ ਵਾਲੀ ਡੱਬੀ ਦੇ ਵਿੱਚ ਇਹਨੂੰ ਸਟੋਰ ਕਰਕੇ ਰੱਖੂੰਗੀ ਫਰਿੱਜ ਦੇ ਵਿੱਚ। ਤੇ ਆਹ ਦੇਖੋ, ਮੈਂ ਤੁਹਾਨੂੰ ਆਪਣੇ ਹੱਥ ਤੇ ਲਾ ਕੇ ਵੀ ਦਿਖਾ ਦਿੰਨੀ ਆ। ਦੇਖੋ, ਮੈਂ ਫੇਸ ਤੇ ਵੀ ਤੁਹਾਨੂੰ ਲਾ ਕੇ ਦਿਖਾਉਂਗੀ। ਤੇ ਲਓ ਜੀ, ਕਰੀਮ ਆਪਣੀ ਬਣ ਕੇ ਤਿਆਰ ਆ, ਠੀਕ ਹੈ ਜੀ। ਆਹ ਦੇਖੋ, ਬਿਲਕੁਲ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ, ਦੇਖੋ। ਲਓ ਜੀ, ਕਰੀਮ ਬਣ ਕੇ ਤਿਆਰ ਆ। ਜੇਕਰ ਤੁਸੀਂ ਬਣਾਉਣੀ ਆ ਤਾਂ ਤੁਸੀਂ ਬਣਾ ਲਿਓ, ਠੀਕ ਆ ਜੀ। ਮੈਂ ਹੁਣ ਤੁਹਾਨੂੰ ਲਾ ਕੇ ਵੀ ਦਿਖਾ ਦਿੰਨੀ ਆ। ਤੇ ਬਹੁਤ ਹੀ ਵਧੀਆ ਕਰੀਮ ਆ, ਬਿਲਕੁਲ ਸੌਫਟ ਸੌਫਟ ਤੁਹਾਡੇ ਹੱਥ ਪੈਰ ਵੀ ਹੋ ਜਾਣਗੇ। ਤੁਸੀਂ ਹੱਥਾਂ ਤੇ ਵੀ ਲਾ ਸਕਦੇ ਹੋ ਇਹਨੂੰ, ਜਿਵੇਂ ਕਿ ਤੁਹਾਡੇ ਹੱਥ ਜ਼ਿਆਦਾ ਖਰਾਬ ਨੇ, ਪੈਰਾਂ ਤੇ ਵੀ ਲਾ ਸਕਦੇ ਹੋ, ਨੈਕ ਤੇ ਵੀ ਲਾ ਸਕਦੇ ਹੋ, ਫੇਸ ਤੇ ਵੀ ਲਾ ਸਕਦੇ ਹੋ, ਹਨਾ। ਬਹੁਤ ਵਧੀਆ ਕਰੀਮ ਹੈ ਇਹ। ਤੇ ਲਓ ਜੀ, ਮੈਂ ਤੁਹਾਨੂੰ ਲਾ ਕੇ ਦਿਖਾਉਣੀ ਆ। ਜੇ ਤੁਸੀਂ ਰਾਤ ਦੇ ਟਾਈਮ ਲਾਉਣੇ ਇਹਨੂੰ ਤਾਂ ਬਹੁਤ ਵਧੀਆ ਕਰੀਮ ਹੈ ਇਹ। ਤੁਹਾਡੇ ਫੇਸ ਨੂੰ ਨਾ ਇਹ ਇੱਕ ਜਿਵੇਂ ਲਾਲੀ ਜਿਹੀ ਹੁੰਦੀ ਹੈ, ਗੁਲਾਬੀ ਗੁਲਾਬੀ ਜਿਹਾ ਫੇਸ ਹੁੰਦਾ, ਇਸ ਤਰ੍ਹਾਂ ਕਰ ਦੂਆ। ਦੇਖੋ, ਮੈਂ ਹਜੇ ਲਾਈ ਹੈ, ਦੇਖੋ ਕਿੰਨੀ ਸ਼ਾਈਨ ਇਹਦੇ ਵਿੱਚ, ਹੈ ਨਾ। ਆਹ ਦੇਖੋ ਕਿੰਨੀ ਕਰੀਮ ਦੇ ਵਿੱਚ ਸ਼ਾਈਨ ਹੈਗੀ, ਤੁਹਾਡਾ ਫੇਸ ਕਿੰਨਾ ਸ਼ਾਈਨ ਕਰਦਾ, ਦੇਖੋ।
ਬਸ ਥੋੜੀ ਜਿਹੀ ਲੱਗਦੀ ਹੈ, ਜ਼ਿਆਦਾ ਨਹੀਂ ਲੱਗਦੀ ਇਹ, ਬਿਲਕੁਲ ਇੰਨੀ ਕੁ ਹੀ ਲੱਗਦੀ ਹੈਗੀ। ਐਵੇਂ ਲਓ ਹੱਥ ਤੇ ਤੁਸੀਂ ਲਾਓ ਤੇ ਬਹੁਤ ਵਧੀਆ ਕਰੀਮ ਹੈਗੀ। ਜਿੱਥੇ ਵੀ ਤੁਹਾਨੂੰ ਐਂ ਲੱਗਦਾ ਕਾਲਾਪਨ ਜਾਂ ਹਨਾ, ਇਹਦੇ ਨਾਲ ਤੁਹਾਡੇ ਆਹ ਜਿਹੜੇ ਅੰਡਰ ਆਈਜ਼ ਆ, ਜਿਹੜੇ ਆ ਨੀਚੇ ਅੱਖਾਂ ਦੇ ਹਨਾ ਕਾਲੇ ਘੇਰੇ ਹੋ ਜਾਂਦੇ ਨੇ, ਇਹ ਵੀ ਠੀਕ ਹੋਣਗੇ ਇਹਦੇ ਨਾਲ ਤੁਹਾਡੇ। ਠੀਕ ਹੈ ਜੀ। ਨੈਕਸਟ ਜਿਹੜਾ ਆਪਾਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ ਡਾਰਕ ਸਰਕਲ ਵਾਲਾ, ਉਹਦੇ ਵਾਲਾ ਡਰਾਈ ਸਕਿਨ ਵਾਲਾ, ਠੀਕ ਹੈ ਜੀ। ਜਿੰਨਾ ਭੈਣਾਂ ਦੀ ਡਰਾਈ ਹੈ ਸਕਿਨ, ਉਹਨਾਂ ਲਈ ਲੈ ਕੇ ਆਵਾਂਗੇ ਨੈਕਸਟ ਵੀਡੀਓ ਆਪਾਂ, ਕਿਉਂਕਿ ਇੱਕ ਭੈਣ ਨੇ ਪੁੱਛਿਆ ਸੀਗਾ ਤੇ ਆਪਾਂ ਨੈਕਸਟ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤੇ ਦੇਖੋ ਤੁਸੀਂ ਇਸੇ ਤਰ੍ਹਾਂ ਹੀ ਅਪਲਾਈ ਕਰ ਸਕਦੇ ਹੋ ਆਪਣੀਆਂ ਬਾਹਾਂ ਤੇ ਇਹਨੂੰ। ਇੱਕ ਆਪਾਂ ਇਹਨੂੰ ਲੋਸ਼ਨ ਦੀ ਤਰ੍ਹਾਂ ਵੀ ਕਰ ਸਕਦੇ ਹਾਂ। ਬਿਲਕੁਲ ਸੌਫਟ ਸੌਫਟ ਤੁਹਾਡੇ ਹੱਥ ਪੈਰ ਹੋ ਜਾਣਗੇ, ਤੁਹਾਡੀ ਇੰਨੀ ਸਕਿਨ ਵਧੀਆ ਹੋ ਜਾਣੀ ਇਹਦੇ ਨਾਲ। ਆਹ ਦੇਖੋ, ਦੇਖੋ ਸੁਬਾਹ ਉੱਠ ਕੇ ਤੁਸੀਂ ਫੇਸ ਨੂੰ ਵਾਸ਼ ਕਰ ਲਓ ਤੇ ਬਹੁਤ ਸਕਿਨ ਤੁਹਾਡੀ ਚਮਕੂਗੀ। ਲਓ ਜੀ, ਮੈਨੂੰ ਤਾਂ ਇਹ ਕਾਫੀ ਦਿਨ ਨਹੀਂ ਖਤਮ ਹੋਣੀ ਤੇ ਮੈਂ ਇਹਨੂੰ ਫਰਿੱਜ ਦੇ ਵਿੱਚ ਰੱਖ ਕੇ ਆਉਣੀ ਆ। ਤੇ ਜੇਕਰ ਤੁਹਾਨੂੰ ਕਰੀਮ ਵਾਲਾ ਇਹ ਵੀਡੀਓ ਵਧੀਆ ਲੱਗਿਆ, ਇਹਨੂੰ ਕੋਈ ਵੀ ਲਾ ਸਕਦੇ ਹੋ ਤੁਸੀਂ, ਆਲ ਸਕਿਨ ਟਾਈਪ ਆ ਇਹ, ਕੋਈ ਵੀ ਭੈਣਾਂ ਲਾ ਸਕਦੇ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਹਨਾ। ਛਾਈਆਂ ਨੇ ਜਿਨ੍ਹਾਂ ਦੇ, ਡਾਰਕ ਸਰਕਲ ਨੇ ਜਾਂ ਬਿਲਕੁਲ ਹੀ ਚਿਹਰਾ ਕਾਲਾ ਹੋ ਗਿਆ ਹਨਾ ਗਰਮੀ ਕਰਕੇ, ਇਹ ਕਈਆਂ ਦਾ ਹੁੰਦਾ ਨਾ ਡੱਲ ਜਿਹਾ ਫੇਸ ਹੋ ਜਾਂਦਾ ਗਾ, ਤਾਂ ਤੁਸੀਂ ਇਹ ਉਹ ਭੈਣਾਂ ਲਾ ਸਕਦੇ ਨੇ। ਸਪੈਸ਼ਲੀ ਇਹ ਰੰਗ ਗੋਰਾ ਕਰਨ ਲਈ ਹੈਗਾ, ਠੀਕ ਹੈ ਜੀ। ਜਿਹੜੀ ਇਹ ਕਰੀਮ ਆ ਰੰਗ ਨੂੰ ਗੋਰਾ ਵੀ ਕਰੂਗੀ ਤੇ ਜਿਹੜੀ ਟੈਨ ਜੀ ਹੋ ਜਾਂਦੀ ਆ, ਸਨ ਟੈਨ ਜੀ ਹਨਾ, ਇਹ ਬਹੁਤ ਜ਼ਿਆਦਾ ਇਸ ਚੀਜ਼ ਨੂੰ ਠੀਕ ਕਰੂਗੀ। ਤੇ ਬਣਾਉਣੀ ਹੈ ਤਾਂ ਤੁਸੀਂ ਬਣਾ ਲਿਓ, ਠੀਕ ਆ ਜੀ। ਤੇ ਚਲੋ ਜੀ, ਫਿਰ ਇਹੀ ਸੀਗਾ ਅੱਜ ਦਾ ਬਲੌਗ। ਨੈਕਸਟ ਬਲੌਗ ਆਪਾਂ ਲੈ ਕੇ ਆਵਾਂਗੇ ਤੁਹਾਡੇ ਲਈ ਡਰਾਈ ਸਕਿਨ ਵਾਲਾ, ਠੀਕ ਹੈ ਭੈਣੋ। ਕਰਿਓ ਕਮੈਂਟ ਕਿੰਨਾ ਕਿੰਨਾ ਦੀ ਡਰਾਈ ਸਕਿਨ ਆ, ਤਾਂ ਆਪਾਂ ਜ਼ਰੂਰ ਡਰਾਈ ਸਕਿਨ ਦੇ ਲਈ ਵੀਡੀਓ ਲੈ ਕੇ ਆਵਾਂਗੇ ਨੈਕਸਟ, ਠੀਕ ਹੈ। ਚਲੋ ਜੀ, ਫਿਰ ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.